ਸਕਦੇ ਅਸੀਂ ਵੀ ਆਪਾਂ ਇੱਕ ਸਰਦਾਰ ਬੰਦੇ ਤੋਂ ਜਾਂ ਆਪਣਾ ਪੰਜਾਬੀ ਬੰਦੇ ਤੋਂ ਸਮਾਨ ਖਰੀਦ ਲਈਏ, ਇਹਦੇ ਤੇ ਤਾਂ ਨਹੀਂ ਭਗਵੰਤ ਮਾਨ ਦਾ ਕੋਈ ਬੈਨ। ਠੀਕ ਨਹੀਂ? ਅਸੀਂ ਆਪਣਾ ਥੈਂ ਵੇਚਣਾ ਆ, ਠੀਕ ਆ, ਮੈਂ ਲਾ ਲਓ ਕੱਲ੍ਹ ਵਿੱਚ ਆਪਣਾ ਥੈਂ ਵੇਚਣਾ ਆ ਤੇ ਮੈਨੂੰ ਭਗਵੰਤ ਮਾਨ ਦੀ ਜਾਂ ਕੋਈ ਹੋਰ ਪਾਰਟੀ ਦੀ ਪਰਮਿਸ਼ਨ ਦੀ ਲੋੜ ਤਾਂ ਨਹੀਂ ਹੈਗੀ ਵੀ ਮੈਂ ਜਿਹੜਾ ਆਪਣਾ ਥੈਂ, ਮੈਂ ਇੰਨਾ ਤਾਂ ਕਰ ਸਕਦਾ ਮੈਂ ਆਪਣਾ ਥੈਂ ਪੰਜਾਬੀ ਨੂੰ ਵੇਚਾਂ। ਮੈਂ ਇੰਨਾ ਤਾਂ ਕਰ ਸਕਦਾ ਵੀ ਪ੍ਰਵਾਸੀ ਨੂੰ ਮੈਂ ਆਪਣੀ ਰਸੋਈ ਤੇ ਹੀ ਨਾ ਲੈ ਜਾਵਾਂ। ਇਹਦੀ ਤਾਂ ਨਹੀਂ ਮੈਨੂੰ ਭਗਵੰਤ ਮਾਨ ਨੇ ਪਰਮਿਸ਼ਨ ਦੇਣੀ, ਇਹ ਤਾਂ ਅਸੀਂ ਕਰਨਾ, ਠੀਕ ਨਹੀਂ? ਸੋ ਜੇ ਕੋਈ ਤੁਹਾਡਾ ਜੋ ਵੀ ਤੁਹਾਡੀ ਸਲਾਹ ਹੈਗੀ ਆ, ਤੁਸੀਂ ਵੀ ਆਪਣਾ।
ਅੱਜ ਮਿਤੀ 18/9/25 ਨੂੰ ਗ੍ਰਾਮ ਪੰਚਾਇਤ ਕਾਲਰਾ ਸਰਪੰਚ ਹਰਮਿੰਦਰ ਸਿੰਘ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਨਿਮਨ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਮਤਾ ਪੇਸ਼ ਹੋਇਆ ਹੈ ਅਤੇ ਸਮੂਹ ਪੰਚਾਇਤ ਵੱਲੋਂ ਫੈਸਲਾ ਲਿਆ ਗਿਆ ਹੈ। ਪਿੰਡ ਵਿੱਚ ਕੋਈ ਵੀ ਪ੍ਰਵਾਸੀ ਰਹਿੰਦਾ ਹੈ ਤਾਂ ਉਸ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਜਿਹਦੀ ਵੀ ਮੋਟਰ ਤੇ ਰਹਿੰਦਾ ਉਹਦੀ ਜ਼ਿੰਮੇਵਾਰੀ ਵੀਰਵਾਰ ਅਤੇ ਐਤਵਾਰ ਨੂੰ ਲੈ ਕੇ ਆਉਣੀ।
ਹਵੇਲੀ, ਘਰ ਦੇ ਕੋਲ ਜਿੱਥੇ ਵੀ।
ਹਾਂਜੀ।
ਜਿਸ ਦੀ ਵੀ ਮੋਟਰ ਜਾਂ ਹਵੇਲੀ ਅਤੇ ਘਰ ਵਿੱਚ ਪ੍ਰਵਾਸੀ ਰਹਿੰਦੇ ਹਨ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਗਿਣਤੀ, ਹਰ ਇੱਕ ਦਾ ਆਧਾਰ ਕਾਰਡ ਅਤੇ ਪੁਲਿਸ ਵੈਰੀਫਿਕੇਸ਼ਨ ਦੀ ਕਾਪੀ ਪੰਚਾਇਤ ਕੋਲ ਜਮ੍ਹਾਂ ਕਰਵਾਏ ਅਤੇ ਇੱਕ ਕਾਪੀ ਆਪਣੇ ਕੋਲ ਰੱਖਣ। ਕੋਈ ਵੀ ਪਿੰਡ ਵਾਸੀ ਕਿਸੇ ਵੀ ਪ੍ਰਵਾਸੀ ਨੂੰ ਆਪਣੀ ਜ਼ਮੀਨ ਨਾ ਵੇਚੇ। ਜੇਕਰ ਪਿੰਡ ਵਿੱਚ ਕੋਈ ਪ੍ਰਵਾਸੀ
ਠੀਕ ਹੈ ਜੀ। ਇੱਕ ਮਿੰਟ, ਜੋ ਲਾਈਨ ਨੂੰ ਪੁੱਛਾਂ। ਠੀਕ ਹੈ ਜੀ, ਕੋਈ ਵੀ ਬੰਦਾ ਜਿਹੜਾ ਆ ਪ੍ਰਵਾਸੀ ਨੂੰ ਜ਼ਮੀਨ ਨਹੀਂ ਵੇਚੂਗਾ ਆਪਣੀ। ਠੀਕ ਹੈ ਜੀ।
ਜੇਕਰ ਪਿੰਡ ਵਿੱਚ ਕੋਈ ਵੀ ਪ੍ਰਵਾਸੀ ਸਮਾਨ ਜਾਂ ਸਬਜ਼ੀ ਵੇਚਣ ਆਉਂਦਾ ਹੈ ਤਾਂ ਉਸ ਦੇ ਕੋਲ ਉਸ ਦਾ ਪਹਿਚਾਣ ਪੱਤਰ ਹੋਣਾ ਜ਼ਰੂਰੀ ਹੈ। ਕੋਈ ਵੀ ਪ੍ਰਵਾਸੀ ਜੇਕਰ ਬਿਨਾਂ ਪਹਿਚਾਣ ਪੱਤਰ ਤੋਂ ਘੁੰਮਦਾ ਮਿਲਦਾ ਹੈ, ਜੇਕਰ ਪਿੰਡ ਵਿੱਚ ਕੋਈ ਵੀ
ਜੇਕਰ ਪਿੰਡ ਦੇ ਵਿੱਚ ਕੋਈ ਵੀ ਪ੍ਰਵਾਸੀ ਸਬਜ਼ੀ ਜਾਂ ਕੁਝ ਵੀ ਵੇਚਣ ਆਉਂਦਾ ਆ, ਉਹਦੇ ਕੋਲ ਉਹਦਾ ਆਧਾਰ ਕਾਰਡ, ਕੁਛ ਨਾ ਕੋਈ ਉਹਦੇ ਕੋਲ ਪ੍ਰੂਫ ਹੋਣਾ ਚਾਹੀਦਾ ਆ। ਠੀਕ ਹੈ, ਸਹਿਮਤ ਆ ਜੀ? ਇਦਾਂ ਬੋਲ ਖੁੱਲ੍ਹ ਕੇ।
ਕੋਈ ਵੀ ਪ੍ਰਵਾਸੀ ਜੇਕਰ ਬਿਨਾਂ ਪਹਿਚਾਣ ਪੱਤਰ ਤੋਂ ਘੁੰਮਦਾ ਮਿਲਦਾ ਹੈ ਜਾਂ ਰਹਿ ਰਿਹਾ ਹੈ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ।
ਉਸ ਨੂੰ ਪਿੰਡ ਵਿੱਚੋਂ ਵੀ ਕੱਢਿਆ ਜਾ ਸਕਦਾ ਹੈ। ਕਿਸੇ ਵੀ ਪ੍ਰਵਾਸੀ ਦਾ ਪਹਿਚਾਣ ਪੱਤਰ ਪੰਚਾਇਤ ਵੱਲੋਂ ਟੈਸਟ ਨਹੀਂ ਕੀਤਾ ਜਾਵੇਗਾ।
ਕੋਈ ਵੀ ਜਿਹੜਾ ਮੋਤਬਰ ਬੰਦਾ ਆ, ਲੰਬੜਦਾਰ ਹੋਏ, ਸਰਪੰਚ, ਪੰਚ, ਕੋਈ ਵੀ ਬੰਦਾ ਹੋਊਗਾ, ਉਹਦਾ ਕਿਸੇ ਪ੍ਰਵਾਸੀ ਦਾ ਆਧਾਰ ਕਾਰਡ, ਪੈਨ ਕਾਰਡ, ਕੋਈ ਵੀ ਜਾਂ ਬੱਚਿਆਂ ਦੀ ਐਡਮਿਸ਼ਨ ਆ, ਕੋਈ ਵੀ ਸਾਡੇ ਵੱਲੋਂ ਟੈਸਟਡ ਨਹੀਂ ਹੋਊਗਾ। ਠੀਕ ਹੈ ਜੀ।
ਕੋਈ ਵੀ ਪ੍ਰਵਾਸੀ ਪਿੰਡ ਵਿੱਚੋਂ ਨਸ਼ਾ ਕਰਕੇ ਘੁੰਮਦਾ ਪਾਇਆ ਜਾਵੇਗਾ ਤਾਂ ਉਸ ਨੂੰ ਉਸੇ ਵਕਤ ਪਿੰਡ ਵਿੱਚੋਂ ਕੱਢਿਆ ਜਾਵੇਗਾ।
ਕੋਈ ਵੀ ਜਿਹੜਾ ਪ੍ਰਵਾਸੀ ਬੰਦਾ ਆ, ਜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਘੁੰਮਦਾ ਜਾਂ ਕੋਈ ਨਸ਼ਾ ਕਰਕੇ ਘੁੰਮਦਾ ਦਿਸਿਆ, ਤਾਂ ਉਸ ਬੰਦੇ ਨੂੰ ਪਿੰਡ ਦੇ ਵਿੱਚੋਂ ਕੱਢ ਦੇਣਾ ਆ। ਤੇ ਕਿਸੇ ਵੀ ਬੰਦੇ ਨੇ, ਜੇ ਕੋਈ ਮਾਲਕ ਨੇ ਉਹਦੀ ਸਪੋਰਟ 'ਚ ਨਹੀਂ ਆਉਣਾ ਵੀ ਨਹੀਂ ਯਾਰ, ਇਹਨੇ ਗਲਤੀ ਕਰਤੀ ਸਰਪੰਚ ਸਾਹਿਬ, ਇਹਨੂੰ ਇੱਕ ਮੌਕਾ ਦੇ ਦਿਓ। ਠੀਕ ਹੈ, ਸਹਿਮਤ ਆ ਜੀ? ਹਾਂਜੀ।
ਮਤਾ ਸਰਬਸੰਮਤੀ ਨਾਲ ਪਾਸ ਕੀਤਾ ਜਾਂਦਾ ਹੈ।
ਠੀਕ ਹੈ ਜੀ।